ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਰਮੀਤ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਉਹ ਜਾਣਕਾਰੀ ਤੁਸੀਂ ਆਪਣੇ ਖੇਤਾਂ ਵਿੱਚ ਲਾਗੂ ਕਰਕੇ ਆਪਣੇ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਅੱਜ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਂਗੇ ਕਣਕ ਦੀ ਫਸਲ ਦੇ ਵਿੱਚ ਗੰਧਕ ਦੀ ਘਾਟ ਤੇ ਉਸ ਦੀ ਪੂਰਤੀ। ਕਿਸਾਨ ਵੀਰੋ, ਜਿਵੇਂ ਕਿ ਜਨਵਰੀ ਮਹੀਨੇ ਤੁਹਾਨੂੰ ਪਤਾ ਹੀ ਹੈ ਕਿ ਬਰਸਾਤਾਂ ਜਿਹੜੀਆਂ ਨੇ ਹੁੰਦੀਆਂ ਰਹਿੰਦੀਆਂ ਨੇ, ਜਿਹੜੀ ਕਿ ਪਿਛਲੇ ਦਿਨੀ ਵੀ ਤੁਹਾਨੂੰ ਪਤਾ ਹੈ ਕਿ ਬਰਸਾਤ ਜਿਹੜੀ ਹੈ ਲਗਾਤਾਰ ਹੋਈ ਹੈ, ਖਾਸ ਕਰਕੇ ਮਾਲਵੇ ਦੇ ਵਿੱਚ। ਸੋ ਜਦੋਂ ਇਹ ਪਾਣੀ, ਬਰਸਾਤ ਦਾ ਪਾਣੀ ਲਗਾਤਾਰ ਖੜਾ ਰਹਿੰਦਾ ਵਾ, ਖਾਸ ਕਰਕੇ ਰੇਤਲੀ ਜ਼ਮੀਨਾਂ ਦੇ ਵਿੱਚ, ਤੇ ਉਹਦੇ ਵਿੱਚ ਗੰਧਕ ਦੀ ਘਾਟ ਜਿਹੜੀ ਹੈ ਉਹ ਆ ਜਾਂਦੀ ਹੈ। ਤੇ ਗੰਧਕ ਦੀ ਘਾਟ ਦੇ ਨਾਲ ਜੇ ਜੇ ਉਹਦੀ ਨਿਸ਼ਾਨੀਆਂ ਤੇ ਗੱਲ ਕਰੀਏ ਤਾਂ ਉਹਦੇ ਵਿੱਚ ਨਵੇਂ ਪੱਤੇ ਆ, ਜਿਹੜੇ ਨਵੇਂ ਪੱਤੇ ਆ ਉਹਦੀ ਟੀਸੀਆਂ ਜਿਹੜੀਆਂ ਨੇ ਉਹ ਹਰੀਆਂ ਰਹਿੰਦੀਆਂ ਨੇ, ਬਾਕੀ ਪੱਤਾ ਜਿਹੜਾ ਵਾ ਨਵਾਂ ਜਿਹੜਾ ਵਾ ਉਹ ਪੀਲਾ ਹੋ ਜਾਂਦਾ। ਜਦ ਕਿ ਜਿਹੜੇ ਹੇਠਲੇ ਪੱਤੇ, ਪੁਰਾਣੇ ਪੱਤੇ ਆ, ਉਹ ਹਰੇ ਰਹਿੰਦੇ ਆ। ਜਦ ਕਿ ਜਿਹੜੀ ਜਿਹੜੀ ਜੇ ਆਪਾਂ ਨਾਈਟ੍ਰੋਜਨ ਦੀ ਘਾਟ ਦੇਖੀਏ ਤੇ ਉਹਦੇ ਵਿੱਚ ਹੇਠਲੇ ਪੱਤੇ ਪੀਲੇ ਹੁੰਦੇ ਆ, ਉੱਪਰਲੇ ਪੱਤੇ ਜਿਹੜੇ ਆ ਉਹ ਹਰੇ ਰਹਿੰਦੇ ਆ। ਦੋਵਾਂ 'ਚ ਇਹ ਫਰਕ ਹੈ। ਸੋ ਇਹ ਜੇ ਜੇ ਤੁਹਾਡੀਆਂ ਖੇਤਾਂ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਆ ਤਾਂ ਉੱਥੇ ਗੰਧਕ ਜਿਹੜੀ ਆ ਉਹ ਆਪਾਂ ਜਿਪਸਮ ਦੇ ਰੂਪ ਦੇ ਵਿੱਚ ਪਾ ਸਕਦੇ ਹਾਂ। ਸੌ ਕਿਲੋ ਜਿਪਸਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਉਹ ਅਸੀਂ ਆਪਣੇ ਖੇਤਾਂ ਦੇ ਵਿੱਚ ਛੱਟਾ ਦੇ ਕੇ ਬਾਈ ਪਾਣੀ ਲਾ ਸਕਦੇ ਹਾਂ। ਜੇ ਪਾਣੀ ਵੱਤਰ ਹੈਗਾ ਤਾਂ ਕੋਈ ਪ੍ਰੋਬਲਮ ਨਹੀਂ ਆ, ਜੇ ਵੱਤਰ ਨਹੀਂ ਹੈਗਾ ਤਾਂ ਪਾਣੀ ਵੀ ਲਾ ਸਕਦੇ ਹਾਂ। ਸੋ ਇਹ ਗ- ਜਿਹੜੀ ਜਿਪਸਮ ਜਿਹੜੀ ਆ, ਇਹ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ, ਜਿਹੜੀ ਕਿ ਹਰੇਕ ਦਫ਼ਤਰ ਦੇ ਵਿੱਚ, ਜਿਹੜੇ ਸਾਡੇ ਖੇਤੀਬਾੜੀ ਦਫ਼ਤਰ ਆ ਉਹਨਾਂ ਵਿੱਚ ਉਪਲਬਧ ਆ, ਜਿਹੜੀ ਕਿ ਦੋ ਸੌ ਪੰਜ ਰੁਪਏ ਪ੍ਰਤੀ ਬੈਗ ਦੇ ਹਿਸਾਬ ਨਾਲ ਜਿਹੜੀ ਕਿਸਾਨਾਂ ਨੂੰ ਉਪਲਬਧ ਕਰਵਾਈ ਜਾ ਰਹੀ ਹੈ। ਜਿਹੜੇ ਵੀ ਚਾਹਵਾਨ ਕਿਸਾਨ ਨੇ ਜਿਨ੍ਹਾਂ ਨੂੰ ਇਹੋ ਜਿਹੀ ਪ੍ਰੋਬਲਮ ਹੁੰਦੀ ਰਹਿੰਦੀ ਹੈ, ਜਾਂ ਆਮ ਜਿਹੜੇ ਕਲਰ ਵਾਲੇ ਕਿਸਾਨ, ਕਲਰ ਜਿਹਨਾਂ ਦੇ ਕਲਰ ਕਲਰ ਜ਼ਮੀਨਾਂ ਨੇ, ਉਹਨਾਂ ਵਿੱਚ ਵੀ ਪਾਈ ਜਾ ਸਕਦੀ ਹੈ। ਸੋ ਉਹਨਾਂ ਉਹਨਾਂ ਜਿਹੜੀ ਆਪਣੇ ਦਫ਼ਤਰਾਂ ਦੇ ਵਿੱਚ ਜਿਹੜੇ ਵੀ ਕਿਸਾਨ ਚਾਹਵਾਨ ਨੇ, ਉਹ ਆਪਣੇ ਸੰਬੰਧਿਤ ਖੇਤੀਬਾੜੀ ਅਧਿਕਾਰੀ ਨਾਲ ਸੰਪਰਕ ਕਰਕੇ ਆਪਣਾ ਅਧਿਕਾਰ ਜਿਹੜਾ ਆਧਾਰ ਕਾਰਡ ਨਾਲ ਲੈ ਕੇ ਤੇ ਉਹਨੂੰ ਜਿਹੜਾ ਵਾ ਆਪਾਂ ਜਿਪਸਮ ਜਿਹੜੀ ਆ ਉਹ ਲੈ ਸਕਦੇ ਹਾਂ, ਆਪਣੇ ਖੇਤਾਂ ਦੇ ਵਿੱਚ ਜਿਹੜੀ ਉਹ ਉਹ ਗੰਧਕ ਦੀ ਘਾਟ ਪੂਰੀ ਕਰ ਸਕਦੇ ਹਾਂ। ਬਹੁਤ ਸਸਤਾ ਇੱਕ ਇੱਕ ਸਾਧਨ ਹੈ ਜਿਪਸਮ ਦਾ, ਜਿਹੜਾ ਕਿ ਇੱਕ ਸਬਸਿਡੀ ਦਿੱਤਾ ਜਾ ਰਿਹਾ ਵਾ, ਜਿਹੜੀ ਪੰਜਾਹ ਪਰਸੈਂਟ ਸਬਸਿਡੀ ਆ, ਦੋ ਸੌ ਪੰਜ ਰੁਪਏ ਪ੍ਰਤੀ ਬੈਗ ਆ ਪੰਜਾਹ ਕਿਲੋ ਦਾ। ਸੋ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਆਪਣੇ ਖੇਤੀਬਾੜੀ ਅਧਿਕਾਰੀ ਨਾਲ ਸੰਪਰਕ ਕਰਕੇ ਜਿਹੜੇ ਜਿਪਸਮ ਲੈ ਕੇ ਆਪਣੇ ਖੇਤਾਂ ਵਿੱਚ ਪਾਓ ਜਿੱਥੇ ਲੋੜ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਆ ਤਾਂ ਇਹਨੂੰ ਜ਼ਰੂਰ ਜਾਣਕਾਰੀ ਜੀ ਅੱਗੇ ਜਿਹੜੀ ਆ ਹੋਰਨਾਂ ਕਿਸਾਨਾਂ ਤੱਕ ਪਹੁੰਚਾਓ, ਆਪਣੇ ਨੇੜੇ ਤੇੜੇ ਦੇ ਜਿਹੜੇ ਜਿਹੜੇ ਵੀ ਤੁਹਾਡੇ ਆਂਢੀ ਗੁਆਂਢੀ ਨੂੰ ਕਿਸਾਨਾਂ ਤੱਕ ਪਹੁੰਚਾਓ, ਤਾਂ ਜੋ ਉਹ ਵੀ ਇੱਕ ਜਾਣਕਾਰੀ ਜਿਹੜਾ ਵਾ ਉਹ ਫਾਇਦਾ ਉਠਾ ਸਕਣ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।